ਲੁਧਿਆਣੇ ਦੇ ਵਿੱਚ ਕਾਂਗਰਸ ਇੱਕ ਵੱਡਾ ਝਟਕਾ ਲੱਗਿਆ, ਡਾਕਟਰ Karan Warring ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ ਜੀ।
ਪਾਰਟੀਆਂ ਦੇ ਵਿੱਚ ਆਉਣਾ ਜਾਣਾ ਲੱਗਿਆ ਵਾ, ਕਿਹੜੇ ਬੰਦੇ ਦੇ ਆਉਣ ਦੇ ਨਾਲ ਜਾਣ ਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ, ਇਹ ਤਾਂ 4 ਜੂਨ ਦੱਸੇਗਾ। ਪਰ ਜਦੋਂ ਕੋਈ ਛੱਡ ਕੇ ਜਾਂਦਾ ਹੈ, ਇੱਕ ਹੋ ਹੱਲਾ ਜ਼ਿਆਦਾ ਪੈਦਾ ਹੋ ਜਾਂਦਾ ਹੈ, ਫਲਾਨਾ ਵੀ ਆ ਗਿਆ, ਫਲਾਨਾ ਵੀ ਆ ਗਿਆ, ਫਲਾਨਾ ਵੀ ਆ ਗਿਆ।
ਸ਼੍ਰੋਮਣੀ Akali Dal ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ ਜੀ। Ravikaran ਸਿੰਘ ਜੋ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਇਹਨਾਂ ਨੇ ਕਿਹਾ ਕਿ ਮਾਝੇ ਦੇ ਵਿੱਚ ਜੇਕਰ Akali Dal ਕਮਜ਼ੋਰ ਹੋਈ ਹੈ ਤਾਂ ਬਿਕਰਮ ਮਜੀਠੀਆ ਕਰਕੇ ਹੋਈ ਹੈ ਜੀ।
Akali Dal ਨੇ ਉਹਨੂੰ ਮੁਅੱਤਲ ਕਰਤਾ ਜਦੋਂ ਪਤਾ ਲੱਗਿਆ ਵੀ ਇਹ ਤਾਂ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਿਹਾ ਹੈ। ਪੰਜਾਬੀ ਦੀ ਇੱਕ ਕਹਾਵਤ ਆ ਵੀ ਆਂਡੇ ਕਿਤੇ ਕੁੜਕੁੜ ਕਿਤੇ ਉਹ ਇੱਥੇ ਲਾਗੂ ਹੁੰਦੀ ਹੈ।
ਜੀ,
Ravikaran Kahlon Sunil Jakhar ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ।
ਕਾਂਗਰਸ ਹੁਣ ਇਕਜੁੱਟ ਹੋ ਗਈ ਹੈ, ਜਿੱਥੇ ਰਾਣਾ ਕੇਪੀ ਨੂੰ ਪੰਜਾਬ ਦੇ ਵਿੱਚ ਉਹ ਵੀ ਇੱਕ ਸਟਾਰ ਪ੍ਰਚਾਰਕ ਨੇ ਤੇ ਉਹਨਾਂ ਵੱਲੋਂ ਸਾਰੇ ਇਕਜੁੱਟ ਹੋ ਗਏ ਨੇ ਤੇ ਕਿਹਾ ਗਿਆ ਕਿ Navjot ਸਿੰਘ Sidhu ਵੀ ਜਲਦ ਚੋਣ ਪ੍ਰਚਾਰ ਕਰਨਗੇ। ਹਾਲਾਂਕਿ ਸਿੱਧੂ ਦਾ ਨਾਮ ਲਿਸਟ ਦੇ ਵਿੱਚ ਨਹੀਂ ਹੈ ਜੀ।
ਕਾਂਗਰਸ ਦੀ ਹਾਈ ਕਮਾਂਡ ਕਮੇਟੀ ਨੇ ਇੱਕ ਪ੍ਰਚਾਰ ਕਮੇਟੀ ਬਣਾਈ ਹੈ। ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਅੱਜ ਪਹਿਲੀ ਮਿਲਣੀ ਸੀ। ਸਾਡੇ ਲੋਕ ਸਭਾ ਦੇ, ਸੌਰੀ ਮਾਫ ਕਰਨਾ, ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਜਿਹੜੇ ਅਨੰਦਪੁਰ ਸਾਹਿਬ ਦੇ ਹਲਕੇ ਨੂੰ ਸੰਬੰਧ ਰੱਖਦੇ ਆ, ਉਹ ਇਸ ਕਮੇਟੀ ਦੇ ਚੇਅਰਮੈਨ ਨੇ।
ਲੀਡਰ ਹੁੰਦੇ ਨੇ, ਸਿੰਗਰ ਹੁੰਦੇ ਨੇ, ਕਈ ਵੱਲੋਂ ਕਿਹਾ ਜਾਂਦਾ ਮੇਰੀ ਜਾਨ ਨੂੰ ਖਤਰਾ ਹੈ ਤੇ ਉਹਨਾਂ ਨੂੰ ਸਿਕਿਉਰਿਟੀ ਦੇ ਦਿੱਤੀ ਜਾਂਦੀ ਹੈ। ਤੇ ਹੁਣ ਹਾਈ ਕੋਰਟ ਥੋੜਾ ਸਖਤ ਹੁੰਦਾ ਦਿਖਾਈ ਦੇ ਰਿਹਾ। ਉਹਨੇ ਕਿਹਾ ਕਿ ਜੇਕਰ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਆ ਤਾਂ ਉਹਨਾਂ ਤੇ ਖਰਚਾ ਪਾਇਆ ਜਾਵੇ
ਜੇ ਕਿਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਇਸੇ ਮਾਮਲੇ ਦੇ ਵਿੱਚ ਸਾਰਾ ਲੇਖਾ ਜੋਖਾ ਮੰਗ ਲੇ ਤਾਂ ਪਤਾ ਵੀ ਲੱਗ ਜੂਗਾ ਕੌਣ ਕਿੱਥੇ ਡਿਊਟੀ ਕਰਦਾ ਹੈ। ਇਹਦਾ ਅਗਲੀ ਪੇਸ਼ੀ ਦੇ ਉੱਤੇ ਤਿੰਨੇ, ਦੋ ਰਾਜ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਇਰ ਕਰਨਾ ਹੈ।
ਜੀ। ਅਰਵਿੰਦ ਕੇਜਰੀਵਾਲ ਦੀ ਪਤਨੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਉਹਨਾਂ ਕਿਹਾ ਕਿ ਸਵਾਤੀ ਮਲਿਕ ਦੀ ਇਹਨਾਂ ਨੇ ਕੁੱਟਮਾਰ ਕਰੀ ਹੈ ਤੇ ਜਿਹਦੇ ਚੱਲਦੇ ਮਨਜਿੰਦਰ ਸਿੰਘ ਸਰਸਾ ਨੇ ਇਹਨਾਂ ਨੂੰ ਘੇਰਦੇ ਹੋਏ ਨਜ਼ਰ ਆਏ ਨੇ ਤੇ ਅਰਵਿੰਦ ਕੇਜਰੀਵਾਲ ਨੇ ਪਾਸਾ ਵੱਟਿਆ ਜੀ।
ਸਵਾਤੀ ਮਾਲੀਵਾਲ ਦਿੱਲੀ ਦੇ ਵਿੱਚ ਔਰਤ ਕਮਿਸ਼ਨ ਦੀ ਚੇਅਰਪਰਸਨ ਰਹੀ। ਅੱਜ ਕੱਲ ਉਹਨਾਂ ਨੂੰ ਇਹਨਾਂ ਨੇ ਰਾਜ ਸਭਾ ਦੇ ਵਿੱਚ ਭੇਜਤਾ। ਇਲਜ਼ਾਮ ਬਹੁਤ ਗਲਤ ਨੇ, ਬਹੁਤ ਮਾੜੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਜਿਹੜਾ ਪ੍ਰਾਈਵੇਟ ਸੈਕਟਰੀ ਹੈ ਵਿਭਵ ਕੁਮਾਰ, ਉਹਨੇ ਕਥਿਤ ਰੂਪ ਦੇ ਵਿੱਚ ਕੁੱਟਮਾਰ ਕੀਤੀ ਹੈ।
ਸੁਪਰੀਮ ਕੋਰਟ ਨੂੰ ਈਡੀ ਨੂੰ ਹੁਣ ਕਿਹਾ ਗਿਆ ਕਿ ਮਨੀ ਲਾਂਡਰਿੰਗ ਮਾਮਲੇ ਵਿੱਚ ਤੁਸੀਂ ਇੱਦਾਂ ਬੰਦੇ ਨੂੰ ਨਹੀਂ ਗ੍ਰਿਫਤਾਰ ਕਰ ਸਕਦੇ ਜੀ।
ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਜੀ ਸਿੱਬਲ ਸਿੰਘ ਵੱਲੋਂ ਕੱਲ ਇੱਕ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਜੀ ਆਨਲਾਈਨ।
ਸੀਓ ਸਾਹਿਬ ਕੱਲ ਫੇਸਬੁੱਕ ਤੇ ਵੋਟਰਾਂ ਨਾਲ ਲਾਈਵ ਹੋਣਗੇ, ਪਰ ਟਾਈਮ ਅੱਧਾ ਘੰਟਾ ਹੈ। ਅੱਧੇ ਘੰਟੇ ਦੇ ਵਿੱਚ ਕਿੰਨਿਆਂ ਕੁ ਦਾ ਜਵਾਬ ਦਿੱਤਾ ਜਾ ਸਕਦਾ ਹੈ? ਪਰ ਫਿਰ ਵੀ ਉਹ ਫੇਸਬੁੱਕ, ਇੰਸਟਾਗ੍ਰਾਮ ਜਾਂ ਐਕਸ ਹੈਂਡਲਾਂ ਦੇ ਜ਼ਰੀਏ ਜਵਾਬ ਦੇਣਗੇ। ਉਹ ਸਵਾਲ ਸੁਝਾਅ ਉਹ ਕਹਿੰਦੇ 11 ਵਜੇ ਤੋਂ ਪਹਿਲਾਂ ਹੀ ਉਹਨਾਂ ਨੂੰ ਭੇਜ ਦਿਓ, ਜਿਹਦੇ ਜਵਾਬ ਫਿਰ ਅੱਧੇ ਘੰਟੇ ਦੇ ਵਿੱਚ ਉਹ ਦੇ ਦੇਣਗੇ।
ਆਂਗਣਵਾੜੀ ਵਰਕਰਾਂ ਵੱਲੋਂ ਗੁਰਸਹਾਇ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਜੀ।
ਆਂਗਣਵਾੜੀ ਵਰਕਰ ਨੇ ਇਹ ਕਾਫੀ ਲੰਬੇ ਸਮੇਂ ਤੋਂ ਬਿੱਟੂ ਆਪਣੀਆਂ ਮੰਗਾਂ ਨੂੰ ਲੈ ਕੇ ਥਾਂ ਥਾਂ ਦੇ ਉੱਤੇ ਪ੍ਰਦਰਸ਼ਨ ਕਰਦੇ ਨੇ। ਇਹਨਾਂ ਦਾ ਪ੍ਰਦਰਸ਼ਨ ਹੁਣ ਹੋਰਾਂ ਦੇ ਵਿਰੁੱਧ ਤਾਂ ਹੋ ਨਹੀਂ ਸਕਦਾ। ਇਹਨਾਂ ਦੀਆਂ ਮੰਗਾਂ ਜੁੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ। ਇਹ ਗੁਰੂ ਹਰਸਹਾਏ ਦੇ ਵਿੱਚ ਇਹਨਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਦਾ ਬੜਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਕਾਂਗਰਸ ਹੁਣ ਇਕਜੁੱਟ ਹੋ ਗਈ ਹੈ, ਜਿੱਥੇ ਰਾਣਾ ਕੇਪੀ ਨੂੰ ਪੰਜਾਬ ਦੇ ਵਿੱਚ ਉਹ ਵੀ ਇੱਕ ਸਟਾਰ ਪ੍ਰਚਾਰਕ ਨੇ ਤੇ ਉਹਨਾਂ ਵੱਲੋਂ ਸਾਰੇ ਇਕਜੁੱਟ ਹੋ ਗਏ ਨੇ ਤੇ ਕਿਹਾ ਗਿਆ ਕਿ Navjot Sidhu ਵੀ ਜਲਦ ਚੋਣ ਪ੍ਰਚਾਰ ਕਰਨਗੇ। ਹਾਲਾਂਕਿ ਸਿੱਧੂ ਦਾ ਨਾਮ ਲਿਸਟ ਦੇ ਵਿੱਚ ਨਹੀਂ ਹੈ ਜੀ।
ਦੇਖੋ, ਜਿਹੜੀ ਇਹ ਕਾਂਗਰਸ ਦੀ ਹਾਈ ਕਮਾਂਡ ਕਮੇਟੀ ਨੇ ਇੱਕ ਪ੍ਰਚਾਰ ਕਮੇਟੀ ਬਣਾਈ ਹੈ, ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਅੱਜ ਪਹਿਲੀ ਮਿਲਣੀ ਸੀ। ਸਾਡੇ ਲੋਕ ਸਭਾ ਦੇ, ਸੌਰੀ ਮਾਫ ਕਰਨਾ, ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਜਿਹੜੇ ਅਨੰਦਪੁਰ ਸਾਹਿਬ ਦੇ ਹਲਕੇ ਨੂੰ ਸੰਬੰਧ ਰੱਖਦੇ ਆ, ਉਹ ਇਸ ਕਮੇਟੀ ਦੇ ਚੇਅਰਮੈਨ ਨੇ। ਉਹਨਾਂ ਨੇ ਨਾਲ ਕੁਝ ਹੋਰ ਆਗੂ ਵੀ ਨੇ, ਜਿਨ੍ਹਾਂ ਦੇ ਵਿੱਚੋਂ ਹਰਦਿਆਲ ਸਿੰਘ ਕੰਬੋਜ, ਸੁਖਵਿੰਦਰ ਸਿੰਘ ਡੈਣੀ, ਇਹਦੇ ਨਾਲ ਹੀ ਕਈ ਹੋਰ। ਇਹਨਾਂ ਦੀ ਅੱਜ ਪਹਿਲੀ ਇਹ ਮਿਲਣੀ ਸੀ, ਜਿਹਦੇ ਵਿੱਚ ਉਹਨਾਂ ਨੇ ਆਖਿਆ ਕਿ ਕਾਂਗਰਸ ਇਕਜੁੱਟ ਹੈ, ਅਸੀਂ ਸਾਰੇ ਦੇ ਸਾਰੇ ਬਿਲਕੁਲ ਇਕੱਠੇ ਤੌਰ ਤੇ ਕੰਮ ਕਰਾਂਗੇ। ਤੇ ਜਦੋਂ ਪੱਤਰਕਾਰਾਂ ਨੇ ਇਹ ਸਵਾਲ ਪੁੱਛਿਆ ਕਿ ਨਵਜੋਤ ਸਿੰਘ ਸਿੱਧੂ ਉਹ ਵੀ ਆਉਣਗੇ ਪ੍ਰਚਾਰ ਵਾਸਤੇ, ਉਹਨਾਂ ਨੇ ਇੱਕ ਜਵਾਬ ਦਿੱਤਾ ਬੜਾ ਹਾਸੋ। ਉਹ ਕਹਿੰਦੇ ਕੌਰਵ ਤੇ ਪਾਂਡਵ ਇੱਕ ਪਾਸੇ 100 ਦੂਜੇ ਪਾਸੇ 5 ਸਨ। ਜਦੋਂ ਵਿਰੋਧੀਆਂ ਨਾਲ ਲੜਾਈ ਹੁੰਦੀ ਸੀ ਤਾਂ ਇਕੱਠੇ ਹੋ ਜਾਂਦੇ ਸੀ, 105 ਹੋ ਜਾਂਦੇ ਸੀ। ਕਾਂਗਰਸ ਇਕਜੁੱਟ ਹੈ, ਸਾਰੇ ਇਕੱਠੇ ਹੋਣਗੇ। ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਉਣਗੇ, ਕਾਂਗਰਸ ਹਾਈ ਕਮਾਂਡ ਆਪੇ ਉਹਨਾਂ ਦੀ ਡਿਊਟੀ ਲਾਏਗੀ। ਇੱਕ ਖਦਸ਼ਾ ਪ੍ਰਗਟ ਕੀਤਾ ਕਿ ਇਹੋ ਜਿਹਾ ਸਿਆਸੀ ਆਗੂ ਬਿਆਨਬਾਜ਼ੀਆਂ ਤੋਂ ਬਚਣ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ। ਪਹਿਲਾਂ ਹੀ ਅਸੀਂ ਬਹੁਤ ਜ਼ਿਆਦਾ ਮਾੜਾ ਦੌਰ ਦੇਖ ਲਿਆ, ਦੁਬਾਰਾ ਨਾ ਕੋਈ ਵੀ ਆਗੂ ਇਸ ਤਰ੍ਹਾਂ ਦਾ ਬਿਆਨ ਦੇਵੇ ਜਿਹਦੇ ਨਾਲ ਪੰਜਾਬ ਦੀ ਆਬੋ ਹਵਾ ਖਰਾਬ ਹੁੰਦੀ ਹੋਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੋ ਕਿ ਲੀਡਰ ਹੁੰਦੇ ਨੇ, ਸਿੰਗਰ ਹੁੰਦੇ ਨੇ, ਕਈ ਵੱਲੋਂ ਕਿਹਾ ਜਾਂਦਾ ਮੇਰੀ ਜਾਨ ਨੂੰ ਖਤਰਾ ਹੈ ਤੇ ਉਹਨਾਂ ਨੂੰ ਸਿਕਿਉਰਿਟੀ ਦੇ ਦਿੱਤੀ ਜਾਂਦੀ ਹੈ। ਤੇ ਹੁਣ ਹਾਈ ਕੋਰਟ ਥੋੜਾ ਸਖਤ ਹੁੰਦਾ ਦਿਖਾਈ ਦੇ ਰਿਹਾ। ਉਹਨੇ ਕਿਹਾ ਕਿ ਜੇਕਰ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਆ ਤਾਂ ਉਹਨਾਂ ਤੇ ਖਰਚਾ ਪਾਇਆ ਜਾਵੇ ਜੀ।
ਇਹ ਇੱਕ ਵਾਰ ਨਹੀਂ, ਕਈ ਵਾਰ ਮਾਮਲੇ ਹਾਈ ਕੋਰਟ ਦੇ ਵਿੱਚ ਗਏ ਹੈ। ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਮਾਮਲਾ ਹੈ। ਉਹਨਾਂ ਨੇ ਇਹਦੇ ਸਬੰਧ ਦੇ ਵਿੱਚ DGP Chandigarh, DGP Punjab, DGP Haryana ਨੂੰ ਪਾਰਟੀ ਬਣਾਇਆ। ਕਈ ਬਿਨਾਂ ਮਤਲਬ ਤੋਂ ਹੀ ਸਟੇਟਸ ਸਿੰਬਲ ਦੇ ਤੌਰ ਤੇ ਗਨਮੈਨ ਲਈ ਫਿਰਦੇ ਆ, ਹਾਲਾਂਕਿ ਥਾਣਿਆਂ ਦੇ ਵਿੱਚ ਉਹਨਾਂ ਦੀ ਡਿਊਟੀ, ਥਾਣੇ ਖਾਲੀ ਹੈ, ਡਿਊਟੀ ਥਾਣੇ 'ਤੇ ਲੱਗੀ ਹੈ, ਹਾਜ਼ਰੀ ਥਾਣੇ 'ਤੇ ਲੱਗਦੀ ਹੈ, ਕੰਮ ਕਿਤੇ ਹੋਰ ਕਰਦੇ ਨੇ। ਜੇ ਕਿਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਇਸੇ ਮਾਮਲੇ ਦੇ ਵਿੱਚ ਸਾਰਾ ਲੇਖਾ ਜੋਖਾ ਮੰਗ ਲੇ ਤਾਂ ਪਤਾ ਵੀ ਲੱਗ ਜੂਗਾ ਕੌਣ ਕਿੱਥੇ ਡਿਊਟੀ ਕਰਦਾ ਹੈ। ਇਹਦਾ ਅਗਲੀ ਪੇਸ਼ੀ ਦੇ ਉੱਤੇ ਤਿੰਨੇ, ਦੋ ਰਾਜ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਇਰ ਕਰਨਾ ਹੈ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਪਤਨੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਉਹਨਾਂ ਕਿਹਾ ਕਿ ਸਵਾਤੀ ਮਲਿਕ ਦੀ ਇਹਨਾਂ ਨੇ ਕੁੱਟਮਾਰ ਕਰੀ ਹੈ ਤੇ ਜਿਹਦੇ ਚੱਲਦੇ ਮਨਜਿੰਦਰ ਸਿੰਘ ਸਰਸਾ ਨੇ ਇਹਨਾਂ ਨੂੰ ਘੇਰਦੇ ਹੋਏ ਨਜ਼ਰ ਆਏ ਨੇ ਤੇ ਅਰਵਿੰਦ ਕੇਜਰੀਵਾਲ ਨੇ ਪਾਸਾ ਵੱਟਿਆ ਜੀ।
ਦੇਖੋ, ਗੱਲ ਇਹ ਹੈਗੀ ਹੈ, ਸਵਾਤੀ ਮਾਲੀਵਾਲ ਦਿੱਲੀ ਦੇ ਵਿੱਚ ਔਰਤ ਕਮਿਸ਼ਨ ਦੀ ਚੇਅਰਪਰਸਨ ਰਹੀ। ਅੱਜ ਕੱਲ ਉਹਨਾਂ ਨੂੰ ਇਹਨਾਂ ਨੇ ਰਾਜ ਸਭਾ ਦੇ ਵਿੱਚ ਭੇਜਤਾ। ਇਲਜ਼ਾਮ ਬਹੁਤ ਗਲਤ ਨੇ, ਬਹੁਤ ਮਾੜੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਜਿਹੜਾ ਪ੍ਰਾਈਵੇਟ ਸੈਕਟਰੀ ਹੈ ਵਿਭਵ ਕੁਮਾਰ, ਉਹਨੇ ਕਥਿਤ ਰੂਪ ਦੇ ਵਿੱਚ ਕੁੱਟਮਾਰ ਕੀਤੀ ਹੈ।
ਹੁਣ ਮਨਜਿੰਦਰ ਸਿੰਘ ਸਿਰਸਾ ਇਦੂੰ ਵੀ ਗਾਹਾਂ ਲੰਘ ਗਏ। ਉਹ ਕਹਿੰਦੇ ਅਸਲ ਦੇ ਵਿੱਚ ਉਹਨਾਂ ਨੇ ਦੋਸ਼ ਲਾਤਾ ਕਿ ਕੇਜਰੀਵਾਲ ਸਾਹਿਬ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਵੀ ਵਿੱਚ ਸ਼ਾਮਲ ਸੀ। ਇਹਦੇ ਬਾਰੇ ਅਰਵਿੰਦ ਕੇਜਰੀਵਾਲ ਦੀ ਅੱਜ ਲਖਨਊ ਦੇ ਵਿੱਚ ਪ੍ਰੈਸ ਵਾਰਤਾ ਸੀ, ਜਦੋਂ ਸੰਜੇ ਸਿੰਘ, ਅਰਵਿੰਦ ਕੇਜਰੀਵਾਲ ਤੇ ਅਖਿਲੇਸ਼ ਸਿੰਘ ਯਾਦਵ ਸਮਾਜਵਾਦੀ ਪਾਰਟੀ ਦੇ ਮੁਖੀ ਇੱਕ ਸਾਂਝੀ ਪ੍ਰੈਸ ਵਾਰਤਾ ਦੇ ਵਿੱਚ ਬੈਠੇ ਸਨ। ਕੇਜਰੀਵਾਲ ਸਾਹਿਬ ਇਸ ਗੱਲ ਤੋਂ ਭੱਜਦੇ ਕਿਉਂ ਨੇ? ਉਹਨਾਂ ਦੇ ਘਰੇ ਵਾਪਰਿਆ ਮਾਮਲਾ, ਪੁਲਿਸ ਕੋਲ ਰਿਕਾਰਡ ਹੋ ਚੁੱਕੀ ਆ ਉਹਦੀ ਆਵਾਜ਼, ਥਾਣੇ ਗਈ, ਉਹਨੂੰ ਵਾਪਸ ਬੁਲਾ ਲਿਆ ਗਿਆ। ਕੀ ਉਹਦੇ ਤੇ ਕੋਈ ਦਬਾਅ ਆ ਜਾਂ ਉਹਦਾ ਕੋਈ ਇਸ ਤਰ੍ਹਾਂ ਦਾ ਪੱਖ ਉਹਨਾਂ ਦੇ ਕੋਲ ਹੈ, ਉਹਨੂੰ ਡਰਾ ਲਿਆ ਗਿਆ ਹੋਵੇ? ਸੋ ਅਰਵਿੰਦ ਕੇਜਰੀਵਾਲ ਤੋਂ ਜਦੋਂ ਲਖਨਊ ਦੇ ਵਿੱਚ ਸਵਾਲ ਪੁੱਛਿਆ ਗਿਆ, ਉਹਨਾਂ ਨੇ ਜਵਾਬ ਨਹੀਂ ਦਿੱਤਾ। ਹਾਂ, ਸੰਜੇ ਸਿੰਘ ਇਹਨਾਂ ਦੇ ਰਾਜ ਸਭਾ ਦੇ ਮੈਂਬਰ ਨੇ, ਉਹ ਲਗਾਤਾਰ ਇਹਦਾ ਜਵਾਬ ਦੇ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ, ਇਹ ਜੇ ਕੋਈ ਦੋਸ਼ੀ ਪਾਇਆ ਗਿਆ ਉਹਦੇ ਤੇ ਕਾਰਵਾਈ ਹੋਊਗੀ। ਪਰ ਬੀਬੀ ਸਵਾਤੀ ਮਾਲੀਵਾਲ ਚੁੱਪ ਕਿਉਂ ਹੈ? ਸਵਾਲ ਇਹ ਵੀ ਉੱਠਦੇ ਆ। ਇਹਨਾਂ ਦੀ ਇੱਕ ਹੋਰ ਬੀਬੀ ਹੁੰਦੀ ਸੀ, ਉਹਦੇ ਨਾਲ ਵੀ ਕਥਿਤ ਰੂਪ ਦੇ ਵਿੱਚ ਇਸੇ ਵਿਭਵ ਕੁਮਾਰ ਨੇ ਕਥਿਤ ਰੂਪ ਦੇ ਵਿੱਚ ਕਥਿਤ ਦੁਰਵਿਵਹਾਰ ਕੀਤਾ ਹੈ, ਉਹਦਾ ਨਾਮ ਵੀ ਸਾਹਮਣੇ ਆਉਂਦਾ ਹੈ। ਇਲਾਨੀ ਸ਼ਾਇਦ ਕੁਝ ਇਸ ਤਰ੍ਹਾਂ ਦਾ ਨਾਂ ਸੀ ਉਹਨਾਂ ਦਾ। ਹੋਰ ਵੀ ਇੱਕ ਦੋ ਨਾਲ ਸਾਹਮਣੇ ਆ ਰਿਹਾ ਹੈ। ਇਹ ਬੰਦਾ ਐਡਾ ਪਾਵਰਫੁੱਲ ਹੈ ਨਹੀਂ। ਲਖਨਊ ਦੇ ਵਿੱਚ ਵੀ ਕੇਜਰੀਵਾਲ ਨੇ ਕੋਈ ਜਵਾਬ ਨਹੀਂ ਦਿੱਤਾ। ਸੰਜੇ ਸਿੰਘ ਨੇ ਸਾਂਭਿਆ, ਦੇਖੋ ਜੀ ਉਹਨਾਂ ਨੇ ਬੜਾ ਕੰਮ ਕੀਤਾ, ਆਹ ਕੀਤਾ, ਉਹ ਕੀਤਾ, ਪਰ ਇਹਦਾ ਕੋਈ ਜਵਾਬ ਨਹੀਂ ਕਿ ਤੁਸੀਂ ਕਾਰਵਾਈ ਕੀ ਕੀਤੀ ਆ ਹੁਣ ਤੱਕ। ਸੋ ਇਹ ਸਵਾਤੀ ਮਾਲੀਵਾਲ ਦੇ ਮਾਮਲੇ ਵਿੱਚ ਖਾਸ ਕਰ ਭਾਰਤੀ ਜਨਤਾ ਪਾਰਟੀ ਇਹਨਾਂ ਵਿਰੁੱਧ ਪ੍ਰਦਰਸ਼ਨ ਵੀ ਕਰ ਰਹੀ ਹੈ ਔਰ ਇਹਨਾਂ ਦੇ ਉੱਤੇ ਇਲਜ਼ਾਮ ਵੀ ਲਾ ਰਹੀ ਹੈ। ਮੇਰਾ ਖਿਆਲ ਕੇਜਰੀਵਾਲ ਸਾਹਿਬ ਅੱਜ ਅੰਮ੍ਰਿਤਸਰ ਆਏ ਵੇ ਹੈ। ਜੇ ਪ੍ਰੈਸ ਵਾਰਤਾ, ਪ੍ਰੈਸ ਮਿਲਣੀ ਇੱਥੇ ਵੀ ਹੋਈ ਤਾਂ ਇੱਥੇ ਵੀ ਸਵਾਲ ਪੁੱਛੇ ਜਾਣਗੇ, ਕਿਉਂਕਿ ਕੇਜਰੀਵਾਲ ਸਾਹਿਬ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੱਢ ਰਹੇ ਨੇ। ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਨੇ। ਉਹ ਦਰਬਾਰ ਸਾਹਿਬ ਨਤਮਸਤਕ ਹੋਏ, ਦੁਰਗਿਆਣਾ ਮੰਦਿਰ ਗਏ।
ਤੇ 2 ਦਿਨ ਪੰਜਾਬ ਦੇ ਵਿੱਚ ਰਹਿਣਗੇ, ਫਿਰ ਉਹਨਾਂ ਨੇ ਅਗਲੇ ਪਾਸੇ ਵੱਲ ਤੁਰਨਾ, ਕਿਉਂਕਿ ਦਿੱਲੀ ਦੇ ਵਿੱਚ ਵੋਟਾਂ 25 ਨੂੰ ਪੈ ਰਹੀਆਂ ਨੇ। ਸਭ ਤੋਂ ਅੰਤਮ ਪੜਾਅ ਜਿਹੜਾ ਹੈਗਾ ਉਹ ਪੰਜਾਬ ਦਾ।
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਕਾਂਗਰਸ ਇੱਕ ਵੱਡਾ ਝਟਕਾ ਲੱਗਿਆ, ਡਾਕਟਰ ਕਰਨ ਵੜਿੰਗ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ ਜੀ।
ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇਸ ਵੇਲੇ ਪਾਰਟੀਆਂ ਦੇ ਵਿੱਚ ਆਉਣਾ ਜਾਣਾ ਲੱਗਿਆ ਵਾ, ਕਿਹੜੇ ਬੰਦੇ ਦੇ ਆਉਣ ਦੇ ਨਾਲ ਜਾਣ ਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ, ਇਹ ਤਾਂ 4 ਜੂਨ ਦੱਸੇਗਾ। ਪਰ ਜਦੋਂ ਕੋਈ ਛੱਡ ਕੇ ਜਾਂਦਾ ਹੈ, ਇੱਕ ਹੋ ਹੱਲਾ ਜ਼ਿਆਦਾ ਪੈਦਾ ਹੋ ਜਾਂਦਾ ਹੈ, ਫਲਾਨਾ ਵੀ ਆ ਗਿਆ, ਫਲਾਨਾ ਵੀ ਆ ਗਿਆ, ਫਲਾਨਾ ਵੀ ਆ ਗਿਆ। ਕਹਿੰਦੇ ਇਹ ਜਿਹੜਾ ਕਰਨ ਵੜਿੰਗ ਹੈ, ਇਹ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ OSD ਹੁੰਦਾ ਸੀ। ਇਹਦਾ ਮਤਲਬ ਨਾ ਸਾਬਕਾ ਵਾਈਸ ਚੇਅਰਮੈਨ ਪੇਡਾ, ਇਹ ਸਾਬਕਾ ਵਾਈਸ ਚੇਅਰਮੈਨ ਸੀ ਪੇਡਾ, ਕੈਪਟਨ ਅਮਰਿੰਦਰ ਸਿੰਘ ਦੇ ਬੜੇ ਨੇੜੇ ਸੀ, OSD ਵੀ ਸੀ ਉਹਨਾਂ ਦੇ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਚਲੇ ਗਏ ਤਾਂ ਫਿਰ ਇਹੋ ਜਿਹੇ ਆਗੂ ਤਾਂ ਆਪਣੇ ਆਪ ਤੁਰ ਜਾਂਦੇ ਨੇ। ਹੁਣ ਪਤਾ ਲੱਗੇਗਾ ਇਹਨਾਂ ਦੇ ਨਾਲ ਕਿੰਨੇ ਕੁ ਬੰਦੇ ਆ ਜਿਹੜੇ ਹੋਰ ਜਾਂਦੇ ਆ, ਪਰ ਇਹਨਾਂ ਦੇ ਆਉਣ ਜਾਣ ਦੇ ਨਾਲ ਕੋਈ ਲੰਬਾ ਚੌੜਾ ਪਾਰਟੀਆਂ ਨੂੰ ਫਰਕ ਨਹੀਂ ਪੈਂਦਾ। ਇਸ ਵੇਲੇ ਬਹੁ ਗਿਣਤੀ ਬੰਦੇ ਤਾਂ, ਕਿਉਂਕਿ ਰਾਜ 'ਚ ਕਰਦੀ ਪਾਰਟੀ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਨਾਲ ਜ਼ਿਆਦਾ ਗਿਣਤੀ ਵਿੱਚ ਬੰਦੇ ਜਾ ਰਹੇ ਨੇ
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਨੂੰ ਈਡੀ ਨੂੰ ਹੁਣ ਕਿਹਾ ਗਿਆ ਕਿ ਮਨੀ ਲਾਂਡਰਿੰਗ ਮਾਮਲੇ ਵਿੱਚ ਤੁਸੀਂ ਇੱਦਾਂ ਬੰਦੇ ਨੂੰ ਨਹੀਂ ਗ੍ਰਿਫਤਾਰ ਕਰ ਸਕਦੇ ਜੀ।
ਅਸਲ ਦੇ ਵਿੱਚ ਜਦੋਂ ਤੋਂ ਨਰਿੰਦਰ ਦਮੋਦਰ ਦਾਸ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਇਹ ਕਿਸੇ ਵੇਲੇ ਕੇਂਦਰ ਦੀਆਂ ਜਾਂਚ ਏਜੰਸੀਆਂ ਨੂੰ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਕਹਿੰਦੇ ਹੁੰਦੇ ਸੀ ਕਿ ਪਿੰਜਰੇ ਦਾ ਤੋਤਾ ਹੈ। ਸਾਰੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਇਹ ਸਵਾਲ ਚੁੱਕ ਰਹੀਆਂ ਨੇ ਕਿ ਜਿਹੜੇ ਸੰਵਿਧਾਨਕ ਅਹੁਦਿਆਂ ਵਾਲੀਆਂ ਪਾਰਟੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਇਸ ਵੇਲੇ ਪ੍ਰਭਾਵ ਅਧੀਨ ਨੇ। ਉਹ ਸਾਰੀਆਂ ਕੇਂਦਰ ਸਰਕਾਰ ਦੇ ਪ੍ਰਭਾਵ ਜਿਹਦੇ ਮਰਜ਼ੀ ਵਾਲੇ ਪਾਸੇ ਤੋਰ ਦੋ। ਤੇ ਉਦੋਂ ਜੇ ਉਹ ਪਿੰਜਰੇ ਦੇ ਤੋਤੇ ਸੀ, ਇਹਦਾ ਮਤਲਬ ਵਿਰੋਧੀਆਂ ਵੱਲ ਅੱਜ ਵੀ ਪਿੰਜਰੇ ਦੇ ਤੋਤੇ ਨੇ। ਉਹਦੇ ਵਿੱਚ ਬੜੀ ਵੱਡੀ ਰਾਹਤ ਹੈ। ਸੁਪਰੀਮ ਕੋਰਟ ਕਹਿੰਦੇ ਤੁਸੀਂ ਹਰੇਕ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਜੇ ਤੁਹਾਨੂੰ ਕੋਈ ਬੰਦਾ ਮਨੀ ਲਾਂਡਰਿੰਗ ਦੇ ਵਿੱਚ ਚਾਹੀਦਾ ਤਾਂ ਸਭ ਤੋਂ ਪਹਿਲਾਂ ਅਦਾਲਤ ਦੇ ਵਿੱਚ ਉਹਦੀ ਅਰਜ਼ੀ ਦਿਓ।
ਅਦਾਲਤ ਨੂੰ ਜੇ ਲੱਗਿਆ ਕਿ ਜਿਹੜੇ ਦੋਸ਼ ਇਸ ਬੰਦੇ ਤੇ ਲੱਗੇ ਨੇ ਉਹ ਬਿਲਕੁਲ ਦਰੁਸਤ ਨੇ, ਤੇ ਫਿਰ ਅਦਾਲਤ ਉਹਦਾ ਰਿਮਾਂਡ ਦੇਵੇਗੀ। ਜਣੇ ਖਣੇ ਨੂੰ ਚੱਕ ਕੇ ਲਿਆ ਕੇ ਤੁਸੀਂ ਆਪਣੇ ਤੌਰ ਤਰੀਕੇ ਵਰਤਦੇ ਹੋ, ਇਹਨਾਂ ਤਰੀਕਾ ਠੀਕ ਨਹੀਂ। ਉਹ ਕਹਿੰਦੇ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਵੱਡੇ ਜੱਜ ਨੇ ਜਸਟਿਸ ਅਭੇ ਐਸ ਓਕਾ ਤੇ ਜਸਟਿਸ ਉੱਜਲ ਭੁਆਨ, ਉਹਨਾਂ ਦਾ ਇਹ ਡਬਲ ਬੈਂਚ ਸੀ, ਜਿੱਥੇ ਮੁਲਜ਼ਮ ਸੰਮਨ ਦੇ ਅਦਾਲਤ ਵਿੱਚ ਪੇਸ਼ ਹੋਇਆ, ਉਹਨੂੰ ਹਿਰਾਸਤ ਵਿੱਚ ਨਹੀਂ ਮੰਨਿਆ ਜਾ ਸਕਦਾ। ਸੰਮਨ ਦੇ ਪੇਸ਼ ਹੋਣ ਵਾਲੇ ਦੋਸ਼ੀ, ਕਥਿਤ ਦੋਸ਼ੀ ਨੂੰ ਜ਼ਮਾਨਤ ਲਈ ਅਰਜ਼ੀ ਦੇਣ ਦੀ ਲੋੜ ਨਹੀਂ। ਜਿਹੜੀ PMLA act ਦੀ ਧਾਰਾ 45 ਹੈ, ਇਹ ਦੋਹਰੀ ਸ਼ਰਤ ਕਥਿਤ ਦੋਸ਼ੀਆਂ ਤੇ ਲਾਗੂ ਨਹੀਂ ਹੁੰਦੀ। ਸੋ ਇੱਕ ਬਹੁਤ ਵੱਡਾ ਫੈਸਲਾ ਮਾਨਯੋਗ ਅਦਾਲਤ ਨੇ ਅੱਜ ਸੁਣਾਇਆ ਹੈ ਤੇ ਜਿਹੜਾ ਹਰੇਕ ਦੇ ਪਿੱਛੇ ਈਡੀ ਤੁਰ ਪੈਂਦੀ ਹੈ, ਤੇ ਹੁਣ ਉਹਨਾਂ ਨੂੰ ਪਹਿਲਾਂ ਅਦਾਲਤ ਦੇ ਵਿੱਚ ਜਾ ਕੇ ਉਹਦਾ ਰਿਮਾਂਡ ਲੈਣਾ ਪਵੇਗਾ, ਬਾਅਦ ਦੇ ਵਿੱਚ ਉਹਦੀ ਗ੍ਰਿਫਤਾਰੀ ਕਰਨੀ ਪਵੇਗੀ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਜੀ ਸਿੱਬਲ ਸਿੰਘ ਵੱਲੋਂ ਕੱਲ ਇੱਕ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਜੀ ਆਨਲਾਈਨ।
ਦੇਖੋ, ਸਾਡੇ ਇੱਥੇ ਲਗਾਤਾਰ ਵੋਟਾਂ ਦਾ ਕੰਮ ਚੱਲ ਰਿਹਾ ਹੈ। 1 ਜੂਨ ਨੂੰ ਵੋਟਾਂ ਪੈਣੀਆਂ ਨੇ ਲੋਕ ਸਭਾ ਲਈ, ਤੇ ਸਾਡੇ ਜਿਹੜੇ ਸਿੱਬਨ ਸੀ ਮੁੱਖ ਚੋਣ ਅਧਿਕਾਰੀ ਨੇ, ਉਹ ਕੱਲ ਨੂੰ 11 ਤੋਂ 11:30 ਵਜੇ ਤੱਕ ਟਾਕ ਟੂ your CEO banner ਹੇਠ ਫੇਸਬੁੱਕ ਲਾਈਵ ਸੈਸ਼ਨ ਕੀਤਾ ਜਾਵੇਗਾ। ਵੋਟਰਾਂ ਦੇ ਸਵਾਲਾਂ ਦੇ ਜਵਾਬ ਦੇਣਗੇ। ਚੋਣ ਪ੍ਰਕਿਰਿਆ ਜਾਗਰੂਕਤਾ ਫੈਲਾਉਣਾ ਸ਼ੰਕਿਆਂ ਨੂੰ। ਤੇ ਸਿੱਬਨ ਸਿੰਘ ਸਾਹਿਬ ਦਾ ਕਹਿਣਾ ਹੈ ਕਿ ਬਾਕੀ ਰਾਜਾਂ ਦੇ ਵਿੱਚ ਵੋਟ ਘੱਟ ਪਈ ਹੈ, ਅਸੀਂ ਇਸ ਗੱਲ ਦਾ ਯਤਨ ਕਰਾਂਗੇ ਕਿ 70 ਨੂੰ ਪਾਰ ਕਰੇ, 70%। ਸੋ ਸੀਓ ਸਾਹਿਬ ਕੱਲ ਫੇਸਬੁੱਕ ਤੇ ਵੋਟਰਾਂ ਨਾਲ ਲਾਈਵ ਹੋਣਗੇ, ਪਰ ਟਾਈਮ ਅੱਧਾ ਘੰਟਾ ਹੈ। ਅੱਧੇ ਘੰਟੇ ਦੇ ਵਿੱਚ ਕਿੰਨਿਆਂ ਕੁ ਦਾ ਜਵਾਬ ਦਿੱਤਾ ਜਾ ਸਕਦਾ ਹੈ? ਪਰ ਫਿਰ ਵੀ ਉਹ ਫੇਸਬੁੱਕ, ਇੰਸਟਾਗ੍ਰਾਮ ਜਾਂ ਐਕਸ ਹੈਂਡਲਾਂ ਦੇ ਜ਼ਰੀਏ ਜਵਾਬ ਦੇਣਗੇ। ਉਹ ਸਵਾਲ ਸੁਝਾਅ ਉਹ ਕਹਿੰਦੇ 11 ਵਜੇ ਤੋਂ ਪਹਿਲਾਂ ਹੀ ਉਹਨਾਂ ਨੂੰ ਭੇਜ ਦਿਓ, ਜਿਹਦੇ ਜਵਾਬ ਫਿਰ ਅੱਧੇ ਘੰਟੇ ਦੇ ਵਿੱਚ ਉਹ ਦੇ ਦੇਣਗੇ।
ਜੀ। ਸੋ ਦੂਜੇ ਪਾਸੇ ਜਿੱਥੇ ਗਰਮੀ ਦਾ ਕਹਿਰ ਜਾਰੀ ਹੈ, ਉੱਥੇ ਹੀ ਪੰਜਾਬ ਦੇ ਲੀਡਰਾਂ ਨੂੰ ਚਿੰਤਾ ਹੋਈ ਪਈ ਹੈ ਸਾਹਿਬ।
ਇਹ ਇਸੇ ਪ੍ਰੋਗਰਾਮ ਦੇ ਨਾਲ ਜੁੜਦਾ ਜਿਹੜਾ ਸਿੱਬਨ ਸਿੰਘ ਸਾਹਿਬ ਕੱਲ੍ਹ ਨੂੰ ਕਰ ਰਹੇ ਨੇ। ਇਸ ਵੇਲੇ ਤਾਪਮਾਨ ਵਧੇਰੇ ਖੇਤਰਾਂ ਦੇ ਵਿੱਚ 40 ਨੂੰ ਪਾਰ ਕਰ ਚੁੱਕਿਆ, 40 ਦਰਜੇ ਸੈਂਟੀਗ੍ਰੇਡ, ਕਈਆਂ ਤੇ 42, 43, 44 ਤੱਕ ਵੀ ਜਾ ਚੁੱਕਾ ਹੈ। ਅਜਿਹੇ ਦੇ ਵਿੱਚ ਵੋਟਰਾਂ ਨੂੰ ਕੱਢ ਕੇ ਲਿਆਉਣਾ ਇੱਕ ਬੜਾ ਕਠਿਨ ਕੰਮ ਹੋਵੇਗਾ। ਜਿਹੜੀ ਵੀ ਪਾਰਟੀ ਸਵੇਰੇ ਜਲਦ ਵੋਟਰਾਂ ਨੂੰ ਕੱਢ ਕੇ ਵੋਟਾਂ ਭੁਗਤਾਉਣ 'ਚ ਕਾਮਯਾਬ ਹੋ ਗਈ, ਉਹਨੂੰ ਇਸ ਗੱਲ ਦਾ ਲਾਭ ਮਿਲ ਸਕਦਾ ਹੈ। ਦੁਪਹਿਰ ਦੇ ਟਾਈਮ ਤਾਂ ਬਹੁਤ ਗਰਮੀ ਹੋਵੇਗੀ ਤੇ ਬਾਅਦ ਦੇ ਵਿੱਚ ਫਿਰ ਸ਼ਾਮ ਦਾ ਟਾਈਮ। ਸੋ ਮੈਂ ਇੱਕੋ ਬੇਨਤੀ ਕਰਾਂ, ਅਜਿਹੇ ਮਾਮਲੇ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਨੇ ਤਾਂ ਰਾਜਸੀ ਆਗੂਆਂ ਨੂੰ ਜੇ ਉਹਨਾਂ ਨੇ ਵੱਧ ਤੋਂ ਵੱਧ ਵੋਟਾਂ ਦਾ ਭੁਗਤਾਨ ਕਰਾਉਣਾ ਹੈ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਆਪਣੇ ਵੋਟਰਾਂ ਨੂੰ ਸਵੇਰੇ ਸਵੇਰੇ ਠੰਡੇ ਸਮੇਂ ਬਾਹਰ ਕੱਢਣਾ ਪਵੇਗਾ। ਅਜੇ ਤੱਕ ਜਿੰਨੇ ਚਾਰ ਪੜਾਅ ਹੋਏ ਨੇ, ਇੱਕ ਦੋ ਨੂੰ ਛੱਡ ਕੇ ਔਸਤਨ 63 ਤੋਂ ਲੈ ਕੇ 66%, 65 ਜਾਂ 66% ਹੋਈ ਹੈ, ਪੂਰਨ 70% ਨਹੀਂ ਹੋਈ। ਇਹ ਚੋਣ ਕਮਿਸ਼ਨ ਨੂੰ ਦੇਖਣਾ ਚਾਹੀਦਾ ਕਿੱਥੇ ਕਿੱਥੇ ਕਮੀਆਂ ਨੇ। ਔਰ ਜਦੋਂ ਇਹ ਚੋਣਾਂ ਰੱਖੀਆਂ ਗਈਆਂ ਸੀ, ਜੇ ਭਾਰਤ ਦਾ ਚੋਣ ਕਮਿਸ਼ਨ ਇਹਨੂੰ ਥੋੜਾ ਜਿਹਾ ਇਸ ਤਰੀਕੇ ਨਾਲ ਡਿਜ਼ਾਈਨ ਕਰ ਲੈਂਦੇ, ਅੱਗੇ ਜਾਂ ਪਿੱਛੇ, ਜਦੋਂ ਇੱਥੇ ਮੌਸਮ ਚੰਗਾ ਹੋਵੇ, ਝੋਨੇ ਤੋਂ ਬਾਅਦ ਸਤੰਬਰ ਅਕਤੂਬਰ ਦਾ ਬੜਾ ਵਧੀਆ ਮੌਸਮ ਹੁੰਦਾ ਹੈ, ਨਾ ਗਰਮੀ ਨਾ ਸਰਦੀ, ਕਿਉਂਕਿ ਜੇ ਫਰਵਰੀ ਵਿੱਚ ਰੱਖਦੇ ਆ, ਰੱਖ ਵੀ ਲੈਂਦੇ ਆ ਕਈ ਵਾਰੀ। ਇੱਕ ਵਾਰੀ 2012 ਦੇ ਵਿੱਚ ਪੰਜਾਬ ਦੀ ਜਿਹੜੀ ਚੋਣ ਆ 7 ਚ ਜਾਂ 12 ਦੀ ਗੱਲ ਹੈ, 30 ਜਨਵਰੀ ਡੇਟ ਦੇਤੀ ਸੀ ਜਦੋਂ ਇੱਥੇ ਧੁੰਦ ਪੈਂਦੀ ਹੈ, ਤੇ ਗੋਆ ਜਿੱਥੇ ਇੱਕਸਾਰ ਮੌਸਮ ਰਹਿੰਦਾ ਉਹਦੀ ਮਾਰਚ ਦੇ ਪਹਿਲੇ ਹਫ਼ਤੇ ਕਿਵੇਂ ਕਿਵੇਂ ਰੱਖੀ ਜਾਂਦੀ ਹੈ। ਹਾਲਾਂਕਿ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਪਰ ਚੋਣ ਕਮਿਸ਼ਨ ਨੇ ਆਪਣੇ ਹਿਸਾਬ ਨਾਲ ਰੱਖ ਲਿਆ। ਸੋ ਸਾਡੇ ਇੱਥੇ ਮਾਰਚ ਤੋਂ ਪਹਿਲਾਂ ਇਸ ਕਰਕੇ ਨਹੀਂ ਕਰਾਉਂਦੇ ਕਿ ਇੱਥੇ ਬੱਚਿਆਂ ਦੇ ਪੇਪਰ ਨੇ, ਸੋ ਚੋਣ ਕਮਿਸ਼ਨ ਨੂੰ ਥੋੜਾ ਜਿਹਾ ਮੌਸਮ ਦੇਖ ਕੇ ਜੇ ਇਹਦੇ ਵਿੱਚ ਕੋਈ ਤਬਦੀਲੀ ਕਰਨੀ ਪਵੇ ਸਾਰੀਆਂ ਪਾਰਟੀਆਂ ਦੀ ਸਹਿਮਤੀ ਨਾਲ, ਤੇ ਜੇ ਹੋ ਜਾਵੇ ਕੋਈ ਮਾੜੀ ਗੱਲ ਵੀ ਨਹੀਂ ਹੈ।
ਜੀ। ਸੋ ਦੂਜੇ ਪਾਸੇ ਰੋਪੜ ਦੇ ਵਿੱਚ ਹਿੰਦੂ ਆਗੂ ਦੇ ਕਤਲ ਦਾ ਜਿਹੜਾ ਮਾਮਲਾ ਹੱਲ ਕਰਨਗੇ ਜੀ NIA।
ਦੇਖੋ, ਇਹਦੇ ਵਿੱਚ ਇਹ ਆਗੂ ਆ ਵਿਕਾਸ ਬੱਗਾ। ਹਾਲਾਂਕਿ ਰੋਪੜ ਪੁਲਿਸ ਨੇ ਇਸ ਦੇ ਵਿੱਚ ਦਾਅਵਾ ਕੀਤਾ ਕਿ ਅਸੀਂ ਜਿਹੜੇ ਕਥਿਤ ਰੂਪ ਦੇ ਵਿੱਚ ਇਹਦੇ ਕਾਤਲ ਨੇ ਉਹ ਫੜ ਲਏ ਨੇ, ਪਰ ਹੁਣ ਪਤਾ ਲੱਗਿਆ ਕਿ ਇਹ ਮਾਮਲਾ ਹੁਣ ਅਗਲੇ ਦਿਨਾਂ ਦੇ ਵਿੱਚ NIA ਕੋਲੇ ਜਾ ਸਕਦਾ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਕੇਂਦਰੀ ਜਾਂਚ ਏਜੰਸੀ। ਸੋ ਹੋ ਸਕਦਾ ਪਰਿਵਾਰ ਵਾਲੇ ਸੰਤੁਸ਼ਟ ਨਾ ਹੋਣ, ਉਹਨਾਂ ਨੇ ਅਦਾਲਤ ਵਿੱਚ ਦਰਖਾਸਤ ਪਾਈ ਹੋਵੇ, ਇਹ ਮਾਮਲਾ ਉੱਥੇ ਅਗਲੇ ਦਿਨਾਂ ਦੇ ਵਿੱਚ ਜਾ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਤਾਜ਼ਾ ਪਤਾ ਲੱਗਿਆ ਕਿ ਇਹ NIA ਨੂੰ ਸੌਂਪਿਆ ਜਾ ਰਿਹਾ ਤੇ NIA ਭਵਿੱਖ ਦੇ ਵਿੱਚ ਇਹਦੀ ਪੜਤਾਲ ਕਰੇਗੀ।
ਜੀ। ਸੋ ਦੂਜੇ ਪਾਸੇ ਆਂਗਣਵਾੜੀ ਵਰਕਰਾਂ ਵੱਲੋਂ ਗੁਰਸਹਾਇ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਜੀ।
ਦੇਖੋ, ਜਿਹੜੀ ਇਹ ਆਂਗਣਵਾੜੀ ਵਰਕਰ ਨੇ ਇਹ ਕਾਫੀ ਲੰਬੇ ਸਮੇਂ ਤੋਂ ਬਿੱਟੂ ਆਪਣੀਆਂ ਮੰਗਾਂ ਨੂੰ ਲੈ ਕੇ ਥਾਂ-ਥਾਂ ਦੇ ਉੱਤੇ ਪ੍ਰਦਰਸ਼ਨ ਕਰਦੇ ਨੇ। ਇਹਨਾਂ ਦਾ ਪ੍ਰਦਰਸ਼ਨ ਹੁਣ ਹੋਰਾਂ ਦੇ ਵਿਰੁੱਧ ਤਾਂ ਹੋ ਨਹੀਂ ਸਕਦਾ। ਇਹਨਾਂ ਦੀਆਂ ਮੰਗਾਂ ਜੁੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ। ਇਹ ਗੁਰੂ ਹਰਸਹਾਏ ਦੇ ਵਿੱਚ ਇਹਨਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ, ਸਰਕਾਰ ਦੇ ਪੁਤਲੇ ਵੀ ਸਾੜੇ। ਸਾਡਾ ਸੰਵਿਧਾਨ ਇਸ ਗੱਲ ਦਾ ਹੱਕ ਦਿੰਦਾ ਹੈ ਕਿ ਤੁਸੀਂ ਕਿਸੇ ਦੇ ਖਿਲਾਫ ਵੀ ਇਸ ਤਰ੍ਹਾਂ ਦਾ ਰੋਸ ਮੁਜ਼ਾਹਰਾ ਕਰ ਸਕਦੇ ਹੋ, ਬਸ਼ਰਤੇ ਹੈ ਤੁਸੀਂ ਹਿੰਸਕ ਨਾ ਹੋਵੋ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕਦੋਂ ਵੀ ਤੁਸੀਂ ਜਾ ਕੇ ਇੱਕ ਚੀਜ਼ ਕਰ ਸਕਦੇ
ਜੀ। ਸੋ ਦੂਜੇ ਪਾਸੇ ਸ਼੍ਰੋਮਣੀ Akali Dal ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ ਜੀ। Ravikaran ਸਿੰਘ ਜੋ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਇਹਨਾਂ ਨੇ ਕਿਹਾ ਕਿ ਮਾਝੇ ਦੇ ਵਿੱਚ ਜੇਕਰ Akali Dal ਕਮਜ਼ੋਰ ਹੋਈ ਹੈ ਤਾਂ ਬਿਕਰਮ ਮਜੀਠੀਆ ਕਰਕੇ ਹੋਈ ਹੈ ਜੀ।
ਦੇਖੋ, ਗੱਲ ਬੜੀ ਹੈਰਾਨੀ ਦੀ ਗੱਲ ਹੈ, ਕਈ ਚੈਨਲਾਂ ਤੇ ਪ੍ਰਚਾਰ ਚੱਲ ਰਿਹਾ ਕਿ Ravikaran Kahlon
ਜੀ
ਉਹਦਾ ਅੱਖ ਮਟੱਕਾ ਆਮ ਆਦਮੀ ਪਾਰਟੀ ਨਾਲ ਚੱਲਦਾ ਹੈ। ਇਹ ਖਬਰਾਂ 'ਚ ਵੀ ਛਪਿਆ।
ਤੇ Akali Dal ਨੇ ਉਹਨੂੰ ਮੁਅੱਤਲ ਕਰਤਾ ਜਦੋਂ ਪਤਾ ਲੱਗਿਆ ਵੀ ਇਹ ਤਾਂ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਿਹਾ ਹੈ। ਪੰਜਾਬੀ ਦੀ ਇੱਕ ਕਹਾਵਤ ਆ ਵੀ ਆਂਡੇ ਕਿਤੇ ਕੁੜਕੁੜ ਕਿਤੇ ਉਹ ਇੱਥੇ ਲਾਗੂ ਹੁੰਦੀ ਹੈ।
ਜੀ,
ਰਵੀ ਕਰਨ ਕਾਹਲੋਂ Sunil Jakhar ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ ਚੰਡੀਗੜ੍ਹ ਜਾ ਕੇ। ਸੋ ਸਾਰਿਆਂ ਨੂੰ ਪਤਾ ਹੈ ਕਿ ਸਾਬਕਾ ਸਪੀਕਰ ਤੇ ਸਾਬਕਾ ਮੰਤਰੀ ਸਰਦਾਰ ਨਿਰਮਲ ਸਿੰਘ ਕਾਹਲੋਂ ਦਾ ਸੁਪੁੱਤਰ ਹੈ। ਉਹਨੇ ਬਲਜਿੰਦਰ ਸਿਰਸਾ ਵੀ ਕਹਿੰਦੇ ਉੱਥੇ ਹਾਜ਼ਰ ਸੀ, ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ। ਤੇ ਫਿਰ ਉਹ ਕਿਹਾ ਕੀ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਇੱਕ ਰਬੜ ਦੀ ਮੋਹਰ ਹੈ। ਮਾਝੇ ਦੇ ਵਿੱਚ ਅਸਲ ਦੇ ਵਿੱਚ ਤਾਂ ਚੱਲਦੀ ਹੈ ਬਿਕਰਮ ਸਿੰਘ ਮਜੀਠੀਆ ਦੀ। ਉਹ ਪਸੰਦ ਕਰਦੇ ਆ ਜਿਹਨੂੰ ਪਸੰਦ ਕਰਦੇ ਆ, ਨਹੀਂ ਤਾਂ ਉਹਨੂੰ ਘਰ ਭੇਜ ਦਿੰਦੇ ਆ, ਉਸੇ ਨੂੰ ਪਾਰਟੀ 'ਚ ਰੱਖਿਆ ਜਾਂਦਾ ਹੈ। ਡਾਕਟਰ ਦਲਜੀਤ ਸਿੰਘ ਚੀਮਾ ਬਾਰੇ ਉਹਨਾਂ ਕਿਹਾ ਕਿ 97 ਦੀਆਂ ਚੋਣਾਂ ਵਿੱਚ ਪਾਰਟੀ ਦੇ ਉਮੀਦਵਾਰ ਵਿਰੁੱਧ ਆਜ਼ਾਦ ਉਤਰੇ ਸਨ ਤੇ ਪਾਰਟੀ ਵਿੱਚੋਂ ਕੱਢਣ ਦਾ ਨਿਯਮ ਹੈ। ਪਹਿਲਾਂ ਅਜਿਹੇ ਮਾਮਲੇ ਦੇ ਵਿੱਚ ਕਹਿੰਦੇ ਨੋਟਿਸ ਆਉਂਦਾ ਹੈ
ਜੀ,
ਨੋਟਿਸ ਦਾ ਜਵਾਬ ਮੰਗਿਆ ਜਾਂਦਾ ਹੈ ਤੇ ਮੈਨੂੰ ਕੋਈ ਨੋਟਿਸ ਵੀ ਨਹੀਂ ਆਇਆ। ਉਹਨਾਂ ਨੂੰ ਕਿਤੇ ਨਾ ਕਿਤੇ ਪਤਾ ਲੱਗ ਗਿਆ ਸੀ ਵੀ ਸ਼ਾਇਦ ਆਮ ਚਰਚਾ ਇਹ ਸੀ ਕਿ ਜਦੋਂ ਅੱਜ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਅੰਮ੍ਰਿਤਸਰ 'ਚ ਨੇ, ਪਹਿਲਾਂ ਸਵੇਰੇ ਅੱਜ ਭਗਵੰਤ ਮਾਨ ਕਾਦੀਆਂ ਤੇ ਗੁਰਦਾਸਪੁਰ ਗਏ ਸੀ ਵੀ ਸ਼ਾਇਦ ਰਵੀ ਕਰਨ ਕਾਹਲੋਂ ਨੂੰ ਆਮ ਆਦਮੀ ਪਾਰਟੀ ਵਿੱਚ ਲੈ ਲਿਆ ਜਾਵੇ, ਪਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।